ਚਾਰ ਹੀ ਡੰਗਰ ਸੀ ਘਰੇ ਜਿੱਦਣ ਬਾਬਰ 2 ਜਾਂਦਾ ਹੈ।
ਅੱਛਾ ਜੀ।
ਅੱਜ ਮੇਰੇ ਘਰੇ 45 ਡੰਗਰ ਨੇ।
ਕਹਿੰਦਾ ਕਰਮਾਂ ਵਾਲਾ ਝੋਟਾ ਬਾਈ।
ਕਹਿੰਦੀਆਂ ਕਹਾਉਂਦੀਆਂ ਮੱਝਾਂ ਨੇ ਘਰੇ, ਉਹ ਵੀ ਮੱਝ ਆਪਣੀ ਆ ਜੀ।
ਠੀਕ ਹੈ।
ਹਾਂਜੀ।
ਆ ਥੋੜੇ ਜਿਹੇ ਟਾਈਮ 'ਚ ਹੀ ਇੰਨੇ ਡੰਗਰ।
ਮੈਂ ਕਹਿੰਦਾ ਜੀ 8 ਮਹੀਨਿਆਂ ਦੇ ਵਿੱਚ ਘਰੇ ਪੂਰੀ ਕਿੱਲਾ ਨਹੀਂ ਮੇਰੇ ਘਰੇ ਬੰਨਣ ਨੂੰ ਇਸ ਟਾਈਮ।
ਅੱਛਾ ਜੀ।
ਆ ਵੀ ਐਡਜਸਟ ਕਰਨੀ ਆ ਜਾ ਕੇ।
ਅੱਛਾ,
ਅੱਜ ਸਵੇਰੇ ਵੀ ਚਾਰ ਲਈਆਂ ਨੇ, ਮੈਂ ਘਰੇ ਗਿਆ ਸੀ।
ਇੰਨਾ ਲੱਕੀ ਝੋਟਾ ਜੀ ਆਪਣਾ।
ਠੀਕ ਹੈ।
ਕਰਮਾਂ ਵਾਲਾ ਜਿੱਧਰ ਨੂੰ ਮੂੰਹ ਕਰਤਾ ਜੀ ਕਦੇ ਹਰਿਆ ਹੀ ਨਹੀਂ।
ਆਪਾਂ ਨੂੰ ਵੀ ਕੋਈ ਤੋੜ ਨਹੀਂ ਛੱਡ ਕੇ ਗਏ ਦੋਵੇਂ ਝੋਟੇ ਨਾ, ਕਸਰ ਨਹੀਂ ਛੱਡੀ ਰਿਜ਼ਕ ਦੇਣ ਵਾਲੀ ਆ।
ਹਾਂਜੀ,
ਮੈਂ ਇਹਨਾਂ ਦੇ ਪੈਰਾਂ ਨੂੰ ਹੱਥ ਲਾਉਣਾ ਵਿਚਾਰਿਆਂ ਦੇ। ਮੈਂ ਵੀ ਬਾਈ ਪੱਪੂ ਸੰਧੂ ਦੇ ਝੋਟੇ ਨੂੰ ਨਵਾ ਨਵਾ ਗਰਾਊਂਡ 'ਚ ਲਿਆਂਦਾ ਹੁੰਦਾ ਸੀ।
ਹਾਂ,
ਤੇ ਬਾਈ ਗਹਿਰੀ ਵਾਲਾ ਝੋਟਾ ਬਾਈ ਹਮੀਰ ਦਾ, ਉਹ ਵੀ ਮੇਰਾ ਨਵਾ ਕੇ ਗਰਾਊਂਡ 'ਚ ਲਿਜਾ ਕੇ ਛੋਟਾ ਜਿਹਾ ਹੁੰਦਾ ਸੀ, ਜਿਤਾਇਆ ਜੀ ਉਹ।
ਠੀਕ ਹੈ ਜੀ।
ਤੇ ਡਾਕਟਰ ਸ਼ਮਸ਼ੇਰ ਸਿੰਘ ਪੱਲੇ ਮੇਘੇ ਵਾਲਾ ਤੁਹਾਨੂੰ ਦੱਸ ਸਕਦਾ ਮੇਰੀ ਸਟੋਰੀ ਸਾਰੀ ਵੀ ਦਰਸ਼ਨ ਨੇ ਕਿੰਨੀ ਮਿਹਨਤ ਕਰਕੇ ਤੇ ਕਿਵੇਂ ਝੋਟਿਆਂ ਨੇ ਨਾਮ ਬਣਾਇਆ ਉਹਦਾ।
ਹੂੰ, ਹਾਂ,
ਮੈਂ ਅੱਜ ਤੱਕ ਜੇ ਜਿਹਦੇ ਨਾਲ ਤੁਰ ਪਿਆ, ਮੈਂ ਕਿਤੇ ਉਹਦੋਂ ਮਾੜਾ ਨਹੀਂ ਤੱਕਿਆ।
ਨਹੀਂ ਚਾਹੀਦਾ ਵੀ ਆ ਜੀ ਐਂ।
ਮੈਂ ਉਹਨੂੰ ਕਹਿਣਾ ਵੀ ਤੂੰ ਹੁਣ ਪਾਸੇ ਹੋ ਜਾ, ਮੈਂ ਆਪੇ ਕਰੂੰਗਾ ਸਾਰਾ ਕੁਝ।
ਹਾਂਜੀ ਹਾਂਜੀ ਹਾਂਜੀ,
ਬਾਈ ਹੋਣੀ ਸਾਰੇ ਆਪ ਜਿੱਥੇ ਮਰਜ਼ੀ ਤੁਰੇ ਫਿਰਨ, ਮੈਂ ਨਵਾ ਕੇ ਝੋਟਾ ਰੈਡੀ ਕਰਕੇ ਗਰਾਊਂਡ 'ਚ ਲੈ ਆਉਂਦਾ ਸੀ। ਬਾਈ ਪੱਪੂ ਸੰਧੂ ਵਾਲੀ ਲਾਈਨ 'ਚੋਂ ਸਾਡੇ ਕੋਲੇ ਮੈਂ ਅੱਜ 16 ਸੂਏ ਸੂਈ ਆ ਜੀ।
ਠੀਕ ਹੈ, ਠੀਕ ਹੈ,
ਉਹ ਸੂਰਜ ਬੁੱਲ ਦੀ ਆ ਜੀ ਧੀ ਉਹ।
ਠੀਕ ਹੈ ਜੀ,
16ਵੇਂ ਸੂਏ ਉਹਨੇ ਕੱਟਾ ਰੱਖਿਆ ਜੀ ਉਹਦਾ ਅਸੀਂ।
ਠੀਕ ਹੈ,
ਬਿਲਕੁਲ ਪਰਖੀ ਆ ਜੀ ਹਰੇਕ ਪੱਖ ਤੋਂ।
ਓਕੇ, ਹਾਂ,
ਸੀਲੀ ਇਹਨਾਂ 'ਚ ਬਹੁਤ ਆ ਜੀ, ਵੀ ਕੋਈ ਕਿਸੇ ਜਿਹੜਾ ਮਰਜ਼ੀ ਬੰਦਾ ਖੋਲੀ ਫਿਰੇ, ਕੋਈ ਵਾਸਤਾ ਹੀ ਨਹੀਂ।
ਹੂੰ,
ਤੇ ਮੇਲਾ ਵੀ ਜਿੱਤਦੀਆਂ ਜੀ, ਜੇ 10 ਝੋਟੀਆਂ ਕੱਟੀਆਂ ਇਹਦੀਆਂ ਰਿੰਗ 'ਚ ਜਾਣਗੀਆਂ, 9 ਪ੍ਰਾਈਜ਼ ਲੈ ਕੇ ਨਿਕਲਣਗੀਆਂ ਜੀ।
ਹਾਂਜੀ,
ਐਵੇਂ ਹੀ ਬਾਬਰ ਬੰਨ੍ਹਦੀਆਂ ਸੀ ਜੀ, 10-10 ਝੋਟੀਆਂ ਇੱਕ ਰਿੰਗ 'ਚ ਜਾਂਦੀਆਂ ਰਹੀਆਂ, 9 ਪ੍ਰਾਈਜ਼ ਲੈ ਕੇ ਨਿਕਲਦੀਆਂ ਰਹੀਆਂ ਜੀ ਸ੍ਰੀ ਮੁਕਤਸਰ ਸਾਹਿਬ ਮੇਲੇ ਤੇ ਬਾਬਰ ਬੰਨ੍ਹਦੀਆਂ।
ਠੀਕ ਹੈ ਬਾਈ, ਠੀਕ ਹੈ। ਅੱਛਾ ਜੀ।
ਇਹਦੀਆਂ ਵੀ 2 ਦੀਆਂ ਵੀ ਐਵੇਂ ਆ ਜੀ ਹੁਣ।
ਕੀ ਹਾਲ ਨੇ ਸੱਜਣੋ? ਅੱਜ ਆਪਾਂ ਖੜੇ ਆ ਧਨੌਲਾ ਮੰਡੀ ਤੇ ਮੇਲਾ ਚੱਲ ਰਿਹਾ ਵਾ। ਬਾਈ ਜੀ ਉਹਨਾਂ ਕੋਲੇ ਖੜੇ ਆ, ਬਾਈ ਦਰਸ਼ਨ ਸਿੰਘ ਉਹਨਾਂ ਕੋਲੇ, ਧੰਨੇ ਸ਼ਹੀਦਾਂ ਕੋਲੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਬਾਈ ਉਹਨਾਂ ਦੇ ਸਾਹਨ ਜਿਹੜੇ ਸਾਹਨ ਨੇ ਬਾਈ ਦਾ ਨਾਮ ਬਹੁਤ ਵੱਡਾ ਕੀਤਾ ਤੇ ਸਾਹਨ ਨੇ ਆਪਦਾ ਨਾਮ ਵੀ ਬਹੁਤ ਵੱਡਾ ਕੀਤਾ। ਕਿਉਂ ਬਾਈ, ਸਹੀ ਗੱਲ ਆ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ।
ਬਾਬਰ ਹਨਾ, ਇਹ ਬਾਬਰ 2 ਆ।
ਬਾਬਰ 2 ਜੀ। ਹਾਂਜੀ ਹਾਂਜੀ, ਬਾਬਰ 1 ਸੀਗਾ ਉਹ ਬਾਬਿਆਂ ਨੂੰ ਸੇਵਾ।
ਹਾਂਜੀ ਹਾਂਜੀ ਹਾਂਜੀ। ਤੇ ਇਹ ਜਿਹੜਾ ਬਾਈ ਇਹਦਾ ਕੀ ਨਾਮ ਆ?
ਇਹ ਬਾਬਰ 2 ਦਾ ਬੇਟਾ ਹੀ ਬਾਜ।
ਇਸੇ ਦਾ ਹੀ ਆ।
ਹਾਂਜੀ,
ਠੀਕ ਹੈ ਜੀ। ਤੇ ਬਾਈ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਸਾਹਨਾਂ ਬਾਰੇ ਤੇ ਸੀਮਨ ਵਗੈਰਾ ਦਾ ਸਾਰਾ ਬਾਈ ਉਹਨਾਂ ਦਾ ਬਹੁਤ ਟਾਈਮ ਦਾ ਲਗਾਤਾਰ ਚੱਲ ਰਿਹਾ ਵਾ।
ਬਸ।
ਨੰਬਰ ਬਾਈ ਉਹਨਾਂ ਦੇ ਜਿਹੜੇ ਇੱਧਰ ਚੱਲਦੇ ਆ ਮਗਰਲੇ ਪਾਸੇ, ਇਹਨਾਂ ਦੀ ਗੱਲ ਕਰ ਸਕਦੇ ਹੋ। ਬਾਈ ਇਹ ਸਾਹਨ ਬਾਰੇ ਦੱਸੋ ਥੋੜਾ ਜਿਹਾ।
ਇਹ ਬਾਈ ਜੀ ਬਾਬਰ 2 ਆਪਾਂ ਸੁਨਮ ਵਾਲੀ ਬਸਤੀ ਤੋਂ ਖਰੀਦਿਆ ਸੀ, ਛੋਟਾ ਜਿਹਾ 3 ਕੁ ਮਹੀਨਿਆਂ ਦਾ ਮੈਂ।
ਅੱਛਾ ਜੀ,
ਬਾਬਰ 1 ਉਹ ਘਰ ਦਾ ਜੰਪਲ ਸੀਗਾ।
ਠੀਕ ਹੈ।
ਫਿਰ ਮੈਂ ਕਿਹਾ ਵੀ ਬਰੀਡ ਉਹ ਇਨਬਰੀਡ ਹੋ ਜਾਂਦੀ ਆ ਮੁੜ ਕੇ ਮਈਆਂ ਦੀ।
ਹਾਂਜੀ,
ਇਹ ਨਵੀਂ ਲਾਈਨ ਦਾ, ਸੁੰਨ ਵਾਲੀ ਲਾਈਨ ਦਾ ਲਿਆਂਦਾ ਸੀ ਝੋਟਾ। ਫਿਰ ਮੈਂ ਇਹ ਤਿੰਨਾਂ ਕੁ ਮਹੀਨਿਆਂ ਛੋਟਾ ਲੈ ਕੇ ਪਾਲਿਆ ਸੀ ਮੈਂ ਬਹੁਤ ਸ਼ੌਂਕ ਨਾਲ।
ਠੀਕ ਹੈ। ਅੱਛਾ,
ਪਰ ਇਹਨੇ ਜਿੰਨਾ ਮੈਂ ਇਹਨੂੰ ਪਾਲਿਆ, ਇਹਨੇ ਵੱਧ ਕੇ ਮੁੱਲ ਮੋੜਿਆ ਮੇਰਾ, ਮੇਰਾ ਨਾਮ ਬੜਾ ਬਣਾਇਆ ਦੋਵਾਂ ਝੋਟਿਆਂ ਨੇ, ਬਾਬਰ 1 ਨੇ ਤੇ ਬਾਬਰ 2 ਨੇ ਜੀ।
ਹਾਂ, ਠੀਕ ਹੈ। ਨਾਮ ਬਣਾਇਆ ਵਾ। ਹਾਂਜੀ ਹਾਂਜੀ,
ਤੇ ਇਹ ਜਿਹੜਾ ਸਾਹਨ ਆ ਜੀ, ਇਹਦੇ ਬੱਚੇ ਬਹੁਤ ਟੌਪ ਦੇ ਆਉਂਦੇ ਆ ਜੀ, ਬਹੁਤ ਟੌਪ ਕਲਾਸ ਦੇ ਬੱਚੇ ਆ ਜੀ।
ਹਾਂ, ਠੀਕ ਹੈ।
ਝੋਟੀਆਂ ਦੁੱਧ ਨੂੰ ਵੀ ਬਹੁਤ ਟੌਪ ਦੀਆਂ ਜੀ।
ਅੱਛਾ ਜੀ।
ਹਾਂਜੀ,
ਰਿਕਾਰਡ ਕੀ ਰਿਹਾ ਹੋਊਗਾ ਦੁੱਧ ਦਾ?
ਇਹਦਾ ਜੀ 20 ਪਲੱਸ ਹੀ ਆ ਜੀ।
ਅੱਛਾ, 20 ਪਲੱਸ।
ਹਾਂਜੀ, ਝੋਟੀਆਂ ਬਹੁਤ ਸ਼ਾਨਦਾਰ ਆ ਜੀ, ਸਾਡੇ ਕੋਲੇ ਵੀ ਹੁਣ ਵੀ ਹੈਗੀਆਂ, ਘਰੇ ਵੀ ਹੈਗੀਆਂ।
ਠੀਕ ਹੈ। ਆਪਾਂ ਉਹ ਵੀ ਵਿਖਾਉਣੇ ਅੱਗੇ ਚੱਲਦੇ ਹਾਂ ਨਾ।
ਹਾਂਜੀ ਹਾਂਜੀ, ਤੇ ਮੇਲਾ ਵੀ ਜਿੱਤਦੀਆਂ ਜੀ, ਜੇ 10 ਝੋਟੀਆਂ ਕੱਟੀਆਂ ਇਹਦੀਆਂ ਰਿੰਗ 'ਚ ਜਾਣਗੀਆਂ, 9 ਪ੍ਰਾਈਜ਼ ਲੈ ਕੇ ਨਿਕਲਣਗੀਆਂ ਜੀ।
ਹਾਂਜੀ,
ਐਵੇਂ ਹੀ ਬਾਬਰ ਬੰਨ੍ਹਦੀਆਂ ਸੀ ਜੀ, 10-10 ਝੋਟੀਆਂ ਇੱਕ ਰਿੰਗ 'ਚ ਜਾਂਦੀਆਂ ਰਹੀਆਂ, ਦਾ 9 ਪ੍ਰਾਈਜ਼ ਲੈ ਕੇ ਨਿਕਲਦੀਆਂ ਰਹੀਆਂ ਜੀ।
ਠੀਕ ਹੈ ਬਾਈ, ਠੀਕ ਹੈ। ਅੱਛਾ ਜੀ।
ਸ੍ਰੀ ਮੁਕਤਸਰ ਸਾਹਿਬ ਮੇਲੇ ਤੇ ਬਾਬਰ 1 ਦੀ, ਇਹਦੀਆਂ ਵੀ 2 ਦੀਆਂ ਵੀ ਐਵੇਂ ਆ ਜੀ ਹੁਣ।
ਤੇ ਅੱਜ ਕੰਪੀਟੀਸ਼ਨ 'ਚ ਕਿਹੜੇ ਕਿਹੜੇ ਜਾਨਵਰ ਸੀ ਆਪਣੇ?
ਅੱਜ ਇੱਕ ਝੋਟੀ ਸੀ ਜੀ ਆਪਣੀ ਤੀਜੇ ਸੂਏ।
ਇਸੇ ਦੀ?
ਉਹ ਬਾਬਰ 2 ਦੀ 1 ਦੀ ਆ ਜੀ ਤੇ 2 ਦਾ ਬੱਚਾ ਜੀ ਉਹਦੇ, ਕੱਟੀ ਬਹੁਤ ਆਲੀਸ਼ਾਨ ਮਗਰ ਹੈ ਜੀ ਉਹਦੇ।
ਵਨ ਦੀ ਆ। ਠੀਕ ਹੈ ਬਾਈ।
ਇਹ ਬਾਈ ਹੈਗੇ ਰਸੀਦਾਂ ਤੋਂ ਆਪਣੇ ਮਿੱਤਰ।
ਹਾਂਜੀ।
ਆਪਾਂ ਬਾਬਰ 2 ਝੋਟਾ ਇਹਨਾਂ ਨੂੰ ਦੇਤਾ ਜੀ।
ਬਾਬਰ 1?
ਹਾਂ, ਬਾਬਰ 2 ਆ ਜੀ।
ਅੱਛਾ, ਇਹ ਦੇਤਾ?
ਇਹ ਦੇਤਾ ਜੀ ਆਪਾਂ।
ਅੱਛਾ।
ਇਹ ਹੁਣ ਅੱਜ ਰਸੀਦਾਂ ਪਿੰਡ, ਕੀ ਨਾਂ ਸੀ?
ਰਸੀਦਾ Bhullar dairy farm ਤੇ ਆ ਜੀ ਹੁਣ।
Bhullar dairy farm ਤੇ ਚਲਾ ਗਿਆ ਜੀ ਇਹ।
ਅੱਛਾ ਜੀ।
ਤੇ ਬਹੁਤ ਬਾਈ ਦੀ ਸੇਵਾ, ਮੇਰਾ ਮਨ ਖੁਸ਼ ਹੋ ਗਿਆ ਵੀ ਮੈਂ ਬਾਈ ਨੂੰ ਬਹੁਤ ਚੰਗੇ ਥਾਂ ਤੇ ਝੋਟਾ ਚਲਾ ਗਿਆ ਮੇਰਾ।
ਠੀਕ ਹੈ।
ਮੈਨੂੰ ਸੰਤੁਸ਼ਟੀ ਆ ਗਈ। ਮੈਨੂੰ ਲੋਕ ਪੈਸੇ ਬਹੁਤ ਦਿੰਦੇ ਸੀਗੇ, ਮੈਂ ਇਹਨੂੰ ਕੋਈ ਮੁੱਲ ਨਹੀਂ ਕੀਤਾ।
ਠੀਕ। ਹਾਂਜੀ।
ਮੈਂ ਕਿਹਾ ਮੇਰੇ ਝੋਟੇ ਦੀ ਸੇਵਾ ਹੋਣੀ ਚਾਹੀਦੀ ਬਾਈ।
ਹਾਂ।
ਅੱਜ ਮੈਂ ਇਹਦੇ ਕੋਲੇ ਖੜਾ, ਅੱਜ 5-6 ਮਹੀਨੇ ਹੋ ਗਏ, 6 ਮਹੀਨੇ ਹੋ ਗਏ ਨਾ, 6-7 ਮਹੀਨੇ ਹੋ ਗਏ ਆ ਬਾਈ ਦੇ ਕੋਲੇ ਗਏ ਨੂੰ।
ਹਾਂ, 6-7 ਮਹੀਨੇ ਹੋ ਗਏ ਜੀ ਮੇਰੇ ਕੋਲ ਗਏ ਨੂੰ।
ਅੱਛਾ ਜੀ।
ਅੱਜ ਮੈਨੂੰ ਦੱਸਦਾ ਵੀ ਮੈਨੂੰ ਕਿਸੇ ਨੇ ਤੇਰੇ ਤੋਂ ਵੱਧ ਕੇ ਖੁਰਾਕ ਪਾਈ ਆ।
ਖੁਰਾਕ ਪਾਈ ਆ।
ਹਾਂ, ਤੇ ਮੈਨੂੰ ਬਹੁਤ ਖੁਸ਼ੀ ਦੀ ਗੱਲ ਆ ਜੀ ਮੇਰੇ ਵਾਸਤੇ ਇਹ। ਤੇ ਪਰ ਮੈਂ ਪਾਲਿਆ ਇਹਨੂੰ ਆਵਦੇ ਪੁੱਤਾਂ ਵਾਂਗੂ ਸੀ ਜੀ।
ਠੀਕ ਹੈ।
ਬਾਈ ਨੇ ਗਿਫਟ ਹੀ ਦਿੱਤਾ ਜੀ ਆਪਾਂ ਨੂੰ,
ਠੀਕ ਹੈ। ਅੱਛਾ ਜੀ।
ਹਾਂਜੀ ਹਾਂ, ਇਹ ਬਾਈ ਬਹੁਤ ਸੇਵਾ ਕਰਦੇ ਆ ਜੀ ਜਾਨਵਰਾਂ ਦੀਆਂ,
ਆਪਾਂ ਵੀ ਬਹੁਤ ਪੁੱਤਾਂ ਤਰ੍ਹਾਂ ਹੀ ਸਾਂਭਿਆ।
ਹਾਂ।
ਬਹੁਤ ਸਾਰੇ ਬਹੁਤ ਚੰਗੇ ਜਾਨਵਰ ਇਹਨਾਂ ਕੋਲੇ।
ਤੇ
ਆਹ ਇਸ ਮੇਲੇ 'ਚ ਵੀ ਹੁਣ ਵੀ ਇੱਕ ਗਿਫਟ ਦਿੱਤਾ ਜਿਹੜੀ ਉਹ ਤੀਜੇ ਨੰਬਰ ਤੇ ਆਈ ਆ।
ਉਹ ਝੋਟੀ ਵੀ ਬਾਈ ਨੇ ਆਪਣੇ ਤੋਂ ਲੈ ਲਈ ਆ।
ਅੱਛਾ ਅੱਛਾ।
ਉਹ ਜੇ ਮੇਲਾ ਵੀ ਜਿੱਤ ਗਈ ਆ ਬਾਈ, ਹੁਣ ਉਹਨੇ ਦੇ ਵੀ ਦਿੱਤੀ ਆ ਆਪਾਂ।
ਤੇ ਹੁਣ ਆਪਣੇ ਕੋਲੇ ਕਿਹੜਾ ਸਾਣ ਆ?
ਹੁਣ ਆਪਣੇ ਕੋਲੇ ਉਹਦਾ ਨਾਂ ਬੁਰਜ ਖਲੀਫਾ, ਅਜੇ 1.5 ਸਾਲ ਦਾ ਹੀ ਆ ਜੀ।
ਅੱਛਾ, ਉਹ ਤਿਆਰ ਕਰ ਰਹੇ ਆ।
ਉਹ ਬਾਈ ਪੱਪੂ ਸੰਧੂ ਵਾਲੀ ਲਾਈਨ ਚੋਂ ਸਾਡੇ ਕੋਲੇ ਮੈਂ ਆ ਜੀ, 16 ਸੂਏ ਸੂਈ ਆ ਜੀ।
ਠੀਕ ਹੈ। ਠੀਕ ਹੈ।
ਉਹ ਸੂਰਜ ਬੁੱਲ ਦੀ ਆ ਜੀ ਧੀ ਉਹ।
ਠੀਕ ਹੈ ਜੀ।
16ਵੇਂ ਸੂਏ ਉਹਨੇ ਕੱਟਾ ਰੱਖਿਆ ਜੀ ਉਹਦਾ ਅਸੀਂ।
ਠੀਕ ਹੈ।
ਬਿਲਕੁਲ ਪਰਖੀ ਆ ਜੀ ਹਰੇਕ ਪੱਖ ਤੋਂ।
ਓਕੇ।
ਸੀਲੀ ਇਹਨਾਂ 'ਚ ਬਹੁਤ ਆ ਜੀ, ਵੀ ਕੋਈ ਕਿਸੇ ਜਿਹੜਾ ਮਰਜ਼ੀ ਬੰਦਾ ਖੋਲੀ ਫਿਰੇ, ਕੋਈ ਵਾਸਤਾ ਹੀ ਨਹੀਂ।
ਹਾਂ। ਹੂੰ।
ਉਧਰ ਖਲੋ ਉਧਰ ਘੁੰਮ ਗਿਆ ਕਰੀ ਪਰਾਂ
ਤੇ ਇਦਾਂ ਹੀ ਬੱਚੇ ਉਹ ਆ ਜੀ, ਇਸੇ ਇਦਾਂ ਹੀ ਝੋਟ ਉਹ ਮਈਆਂ ਜੀ ਜਿਹੜੀਆਂ, ਜਿਹੜੀ 16ਵੇਂ ਸੂਏ
ਠੀਕ ਹੈ।
ਖਿੱਚ ਕੇ ਰੱਖ।
ਮੱਝ ਆ ਜੀ, ਉਹ ਵੀ ਐਵੇਂ ਆ ਜੀ।
ਹਾਂ।
ਉਹਨੂੰ ਕੋਈ ਜਿਹੜਾ ਮਰਜ਼ੀ ਕੋਈ ਚੋਈ ਜਾਵੇ, ਕੋਈ ਉਹਨੂੰ ਬੰਨੀ ਜਾਵੇ, ਖੋਲੀ ਜਾਵੇ, ਉਹਨੂੰ ਕੋਈ ਵਾਸਤਾ ਨਹੀਂ।
ਹਾਂਜੀ ਹਾਂਜੀ।
ਤੇ ਬਹੁਤ ਚੰਗੇ ਜਾਨਵਰ ਆ ਜੀ ਇਹ। ਜਿਹੜੀ ਨੀਲੀ ਰਾਵੀ ਅਸਲ ਬਰੀਡ ਆ ਨਾ, ਇਹ ਆਪਣੇ ਫਿਰੋਜ਼ਪੁਰ ਤੋਂ ਬਾਈ ਪੱਪੂ ਸੰਧੂ ਨੇ ਸ਼ੁਰੂ ਕੀਤੀ ਆ ਪਹਿਲਾਂ।
ਹਾਂ ਹਾਂ, ਸਭ ਤੋਂ ਪਹਿਲਾਂ ਉਧਰੋਂ ਸ਼ੁਰੂ ਹੋਈ ਆ।
ਐਵੇਂ ਮੈਂ ਕਹੀ ਜਾਵਾਂ, ਮੇਰੇ ਕੋਲੇ ਕੋਈ ਏਡੇ ਵਧੀਆ ਜਾਨਵਰ ਨਹੀਂ ਹੁੰਦੇ ਸੀ। ਮੈਂ ਉਹਨਾਂ ਦਾ ਚੇਲਾ ਜੀ।
ਹਾਂ। ਠੀਕ ਹੈ।
ਮੈਨੂੰ ਉਹਨਾਂ ਨੇ ਬੜੀ ਸੇਧ ਦਿੱਤੀ, ਬੜਾ ਕੁਝ ਸਿਖਾਇਆ। ਜਿਹੜੀ ਤੁਰੀ ਜਾਂਦੀ ਮੈਂ ਇਹਨੂੰ ਬਾਈ ਪੱਪੂ ਸੰਧੂ ਕਹਿੰਦਾ ਨਾ ਵੀ ਇਹ ਦਰਸ਼ਨ ਸਿੰਘ ਪਹਿਲੇ ਨੰਬਰ ਤੇ ਆਉਣੀ, ਪਹਿਲੇ ਨੰਬਰ ਤੇ ਆਉਂਦੀ ਰਹੀ ਆ ਜੀ।
ਠੀਕ ਹੈ ਜੀ।
ਤੇ ਮੈਨੂੰ ਉਹਨੇ ਇੰਨਾ ਹੀ ਸਿਖਾਇਆ, ਇੰਨਾ ਹੀ ਚੰਡਿਆ ਵੀ ਅੱਜ ਵੀ ਜੇ ਕਿਸੇ ਨੇ ਮੈਂਹ ਲੈਣੀ ਬਾਈ ਕੋਲੇ ਜਾਂਦੇ ਤੇ ਉਹ ਕਹਿੰਦੇ ਵੀ ਮੈਂ ਨਹੀਂ ਜਾ ਸਕਦਾ, ਤੁਸੀਂ ਦਰਸ਼ਨ ਸਿੰਘ ਧੰਨਾ ਸ਼ਹੀਦ ਕੋਲੇ ਜਾ ਵੜੋ।
ਹਾਂ।
ਅੱਜ ਵੀ ਬੰਦੇ ਉਹਨਾਂ ਆਣ ਕੇ ਮੇਰੇ ਕੋਲੇ ਨਾਂ ਲੈਂਦੇ ਵੀ ਸਾਨੂੰ ਬਾਈ ਪੱਪੂ ਸੰਧੂ ਨੇ ਭੇਜਿਆ ਜੀ।
ਹਾਂਜੀ ਹਾਂਜੀ। ਠੀਕ ਹੈ।
ਤੇ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਵੀ ਐਵੇਂ ਆਪਾਂ ਛੋਟੇ ਜਿਹੇ ਨੂੰ ਦਾਸ ਨੂੰ ਵੀ ਬਹੁਤ ਮੇਰਾ ਇੱਜ਼ਤ ਮਾਣ ਕੀਤਾ ਉਹਨਾਂ ਨੇ।
ਹਾਂ।
ਮੈਂ ਉਹਨਾਂ ਦਾ ਚੇਲਾ ਜੀ।
ਠੀਕ ਹੈ ਜੀ। ਤੇ ਆਪਾਂ ਚੱਲੀਏ ਨਾਲ ਨਾਲ ਬਾਈ ਉਹਨਾਂ ਨੂੰ ਵੀ ਲੈ ਕੇ ਚੱਲੀਏ ਅੰਦਰ ਵਾਲੇ ਜਾਨਵਰ।
ਤੇ ਇਹ ਬਾਈ ਹੋਣੀ ਰਸੀਦਾਂ। ਹਾਂਜੀ ਹਾਂਜੀ। ਇਹ ਜਿਹੜਾ ਬਾਜ ਝੋਟਾ, ਇਹ ਆਪਣੇ ਬਾਬਰ 2 ਦਾ ਜੀ।
ਹਾਂਜੀ। ਅੱਛਾ ਜੀ।
ਇਹਦੀ ਮਾਂ ਵੀ ਬਹੁਤ ਟੌਪ ਕਲਾਸ ਦੀ ਆ। ਇਹ ਬੀਲੇ ਪਿੰਡ ਵਿੱਚ, ਕੀ ਨਾਂ ਬਾਈ?
ਮੇਰਾ ਨਾਮ ਹੈਗਾ ਜੀ ਵੀਰੇ ਚਰਨਜੋਤ ਸਿੰਘ,
ਹਾਂਜੀ
ਹਾਂਜੀ।
ਪਿੰਡ ਬੀਲਾ ਜੀ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਠੀਕ ਹੈ। ਠੀਕ ਹੈ ਜੀ। ਇਹ ਬਾਈ ਉਹਨਾਂ ਕੋਲੇ ਆ।
ਹਾਂਜੀ। ਇਹਦੀ ਮਾਂ
ਇਹ ਬਾਬਾ 2 ਦਾ ਹੀ ਬੱਚਾ ਜੀ, ਆਪਣੇ ਕੋਲੇ ਇਹਦੀ ਮਾਂ ਵੀ ਹੈਗੀ ਆ, ਬੂਰੀ ਆ, ਫੋਟੋ ਵੀ ਲੱਗੀ ਹੋਈ ਆ ਬਹੁਤ।
ਬਹੁਤ ਚੰਗੀ ਹੈ ਜੀ।
ਠੀਕ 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 ਹੈ।
ਹਾਂਜੀ ਹਾਂਜੀ।
ਚੱਲੀਏ ਬਾਈ ਅੰਦਰ ਨੂੰ।
ਆਓ ਜੀ, ਆਓ ਜੀ। ਜੀ
ਲਓ ਵੀ ਹੁਣ ਅੰਦਰ ਵਾਲੇ ਜਾਨਵਰ ਦਿਖਾਉਣੇ ਆ ਬਾਈ ਉਹਨਾਂ ਦੇ।
ਆ ਬਾਬਰ 2 ਦਾ ਹੁਣ ਦਾ ਜਿਹੜਾ ਪਤਾ ਆ
ਠੀਕ ਹੈ ਜੀ, ਠੀਕ ਆ, ਪਤਾ ਵਾ।
ਹਾਂਜੀ ਹਾਂਜੀ ਹਾਂਜੀ। ਅੱਛਾ, ਇਹ ਆਪਣੀ ਹੁਣ?
ਇਹ ਆ ਜੀ ਬਾਬਰ 1 ਦੀ ਝੋਟੀ ਜੀ ਆਪਣੀ।
ਅੱਛਾ ਜੀ।
ਇਹ 2 ਦਾ ਬੱਚਾ ਜੀ, ਕੱਟੀ ਨੀਲੀ ਰਾਵੀ ਦੀ ਇਹਦੇ ਮਗਰ। ਬਹੁਤ ਸ਼ਾਨਦਾਰ ਕੱਟੀ ਆ ਜੀ।
ਠੀਕ ਹੈ ਜੀ।
ਚਲੋ ਉੱਠ, ਉੱਠ ਪੁੱਤ, ਉਠਾ ਦੇ ਪੁੱਤ, ਛੱਡ ਦੇ ਛੱਡ ਦੇ ਛੱਡ ਦੇ, ਆਪੇ ਉੱਠੂਗੀ।
ਚਲੋ ਜੀ।
ਬਸ ਇਹ ਬਾਬਰ 2 ਦੀ ਆ ਜੀ।
ਠੀਕ ਹੈ ਜੀ।
ਪਤ ਪਤ ਵੀ ਆ ਜਾ, ਹਾਂ ਆ ਜਾ ਬਈ।
ਇਹ ਵੀ ਬਾਈ ਜੀ ਉਹਨਾਂ ਨੂੰ ਦੇ ਦਿੱਤੀ ਆ?
ਇਹ ਬਾਈ ਨੂੰ ਦੇਤੀ ਆ ਜੀ ਆਪਾਂ, ਭੁੱਲਰ ਡੇਅਰੀ ਫਾਰਮ ਤੇ ਰਸੀਦਾ ਮਿਲ ਚਲੀ ਗਈ ਹੈ ਜੀ ਇਹ ਵੀ।
ਅੱਛਾ, ਇਹ ਵੀ ਚਲੀ ਗਈ ਉੱਥੇ।
ਹਾਂਜੀ ਹਾਂਜੀ।
ਠੀਕ ਹੈ।
ਮੈਂ ਤੁਹਾਨੂੰ ਦਰਅਸਲ ਗੱਲ ਦੱਸ ਦਿੰਦਾ ਜੀ ਸਾਰੀ।
ਹਾਂਜੀ।
ਮੇਰਾ ਬੇਟਾ ਵੀ ਪੜ੍ਹ ਲਿਖ ਕੇ ਕੈਨੇਡਾ ਚਲਾ ਗਿਆ ਜੀ, ਤੇ ਜਾਨਵਰ ਮੇਰੇ ਕੋਲੇ ਘਰੇ ਤੇ ਬਹੁਤ ਸੋਹਣੇ ਟੌਪ ਦੇ ਆ।
ਠੀਕ ਹੈ। ਹਾਂ।
ਇੱਕ ਇਹਦੀ ਕੱਟੀ ਆਪਣੀ ਘਰੇ ਤਾਜੀ ਸੂਪੀ ਆ ਜੀ ਪਹਿਲੇ ਸੂਏ।
ਹਾਂਜੀ ਹਾਂਜੀ।
ਮੈਂ ਮਈਆਂ ਦੋ ਕੀ ਰੱਖਦਾ ਸੀ, ਵਾਲੀਆਂ ਨਹੀਂ ਰੱਖਦਾ।
ਠੀਕ ਹੈ, ਵੀ ਚੰਗਾ ਪਊ ਬਾ ਉਹ।
ਹਾਂ, ਤੇ ਇਹ ਬਾਈ ਦੇ ਕਿਸਮਤ ਸੀਗੀ ਇਹ।
ਠੀਕ ਹੈ।
ਇਹਨਾਂ ਨੇ ਮੈਨੂੰ ਫੋਨ ਲਾ ਲਿਆ, ਮੈਂ ਕਿਹਾ ਆ ਜਾਓ ਫਿਰ।
ਅੱਛਾ।
ਇਹਨਾਂ ਨੇ ਫੋਨ ਤੇ ਸੌਦਾ ਕਰ ਲਿਆ ਮੇਰੇ ਨਾਲ।
ਠੀਕ ਆ।
ਅੱਜ ਨਾਲੇ ਤਾਂ ਆਪਣਾ ਮੇਲਾ ਜਿੱਤ ਗਈ ਇਹ, ਨਾਲੇ ਇਹਨੇ ਸੂਣ ਵਾਲੀ ਦਾ ਸੌਦਾ ਕੀਤਾ, ਕੱਟੀ ਦੇਤੀ, ਦੋ ਗਿਫਟ ਮਿਲ ਗਏ ਜੀ ਇਹਨਾਂ ਨੂੰ।
ਹਾਂ ਹਾਂ, ਦੋ ਮਿਲ ਗਏ, ਸਹੀ ਗੱਲ ਆ।
ਹਾਂਜੀ, ਤੇ ਇਹ ਕਹਿੰਦੇ ਸਾਨੂੰ ਬਾਬਰ 2 ਵੀ ਸਾਡੇ ਜਿੱਦਣ ਦਾ ਘਰੇ ਗਿਆ ਕੋਈ ਕਸਰ ਹੀ ਨਹੀਂ ਛੱਡੀ।
ਹਾਂਜੀ, ਚਾਰ ਹੀ ਡੰਗਰ ਸੀ ਘਰੇ ਜਿੱਦਣ ਬਾਬਰ 2 ਜਾਂਦਾ।
ਅੱਛਾ ਜੀ।
ਅੱਜ ਮੇਰੇ ਘਰੇ 45 ਡੰਗਰ ਨੇ ਜੀ।
ਅੱਛਾ ਜੀ।
ਕਹਿੰਦਾ ਕਰਮ ਵਾਲਾ ਝੋਟਾ ਬਾਈ ਕਹਿੰਦਾ।
ਕਹਿੰਦੀਆਂ ਕਹਾਉਂਦੀਆਂ ਮੱਝਾਂ ਨੇ ਘਰੇ, ਉਹ ਵੀ ਮੱਝ ਆਪਣੀ ਆ ਜੀ।
ਠੀਕ ਹੈ।
ਹਾਂਜੀ, ਆ ਵੀ ਆਪਣੀ।
ਹਾਂਜੀ, ਮੈਂ ਕਹਿੰਦਾ ਜੀ 8 ਮਹੀਨਿਆਂ ਦੇ ਵਿੱਚ ਘਰੇ ਪੂਰੀ ਕਿੱਲਾ ਨਹੀਂ ਮੇਰੇ ਘਰੇ ਬੰਨਣ ਨੂੰ ਇਸ ਟਾਈਮ।
ਆ ਥੋੜੇ ਜਿਹੇ ਟਾਈਮ 'ਚ ਹੀ ਇੰਨੇ ਨਗ। ਅੱਛਾ ਜੀ।
ਆ ਵੀ ਐਡਜਸਟ ਕਰਨੀ ਆ ਜਾ ਕੇ।
ਅੱਛਾ।
ਅੱਜ ਸਵੇਰੇ ਵੀ ਚਾਰ ਲਈਆਂ ਨੇ, ਮੈਂ ਘਰੇ ਗਿਆ ਸੀ।
ਇੰਨਾ ਲੱਕੀ ਝੋਟਾ ਜੀ ਆਪਣਾ।
ਠੀਕ ਹੈ।
ਕਰਮਾਂ ਵਾਲਾ ਜਿੱਧਰ ਨੂੰ ਮੂੰਹ ਕਰਤਾ ਜੀ ਕਦੇ ਹਰਿਆ ਹੀ ਨਹੀਂ।
ਆਪਾਂ ਨੂੰ ਵੀ ਕੋਈ ਤੋੜ ਨਹੀਂ ਛੱਡ ਕੇ ਗਏ ਦੋਵੇਂ ਝੋਟੇ ਨਾ, ਕਸਰ ਨਹੀਂ ਛੱਡੀ ਰਿਜ਼ਕ ਦੇਣ ਵਾਲੀ ਆ।
ਹਾਂਜੀ।
ਮੈਂ ਇਹਨਾਂ ਦੇ ਪੈਰਾਂ ਨੂੰ ਹੱਥ ਲਾਉਣਾ ਵਿਚਾਰਿਆਂ ਦੇ, ਮੈਨੂੰ ਕਸਰ ਨਹੀਂ ਛੱਡੀ, ਸ਼ਾਹ ਬਣਾਤਾ ਜੀ ਇਹਨਾਂ ਨੇ ਮੈਨੂੰ।
ਹਾਂ ਹਾਂ ਹਾਂ, ਸਹੀ ਗੱਲ ਆ।
ਹਾਂ,
ਇਹ ਆਪਣਾ ਉਸਤਾਦ ਜੀ ਹੋਣਾ ਆਪਣਾ ਇਹਨਾਂ ਚ।
ਹੈ।
ਨਹੀਂ ਨਹੀਂ ਨਹੀਂ, ਮੈਂ ਹੀ ਭਰਾ ਜੀ।
ਹਾਂ, ਇਹ ਬਸ ਜਿੱਦਣ ਦਾ ਦਿੱਤਾ ਆਪਾਂ ਨੂੰ ਸਾਰਾ ਕੁਝ ਬਾਈ ਨੇ ਦੱਸਿਆ,
ਹਾਂਜੀ
ਠੀਕ ਹੈ।
ਉਵੇਂ ਹੀ ਕੀਤਾ ਤੇ ਆਪਾਂ ਪਾਸ ਆ ਕੰਮ।
ਹਾਂਜੀ ਹਾਂਜੀ।
ਇਹਦਾ ਬਾਈ ਰਿਕਾਰਡ ਕੀ ਹੈ ਦੁੱਧ ਦਾ ਇਹਦਾ?
ਇਹ 20 ਪਲੱਸ ਕੱਢੂਗੀ ਜੀ ਯਾਰ, ਕਿ ਇਹ 19 ਕਿਲੋ ਪਿਛਲੇ ਸੂਏ ਦੁੱਧ ਦਿੱਤਾ ਜੀ ਇਹਨੇ।
ਇਹ ਦੂਜੇ ਸੂਏ ਕੀ?
ਇਹ ਤੀਜੇ ਸੂਏ ਨੇ।
ਤੀਜੇ।
ਹਾਂਜੀ ਹਾਂਜੀ।
ਠੀਕ ਹੈ। 20।
ਤੇ 20 ਪਲੱਸ ਕਰੂਗੀ ਜੀ ਇਹ, ਹੋ ਸਕਦਾ 24 ਵਿੱਚ ਵਾਜੇ। ਬਾਈ ਦੀ ਸੇਵਾ ਬਹੁਤ ਜ਼ਿਆਦਾ ਮੇਰੇ ਨਾਲ, ਮੈਂ ਹਜੇ ਘੱਟ ਕਰਦਾ, ਬਾਈ ਮੇਰੇ ਤੋਂ ਵੀ ਅੱਗੇ ਆ ਜੀ।
ਅੱਛਾ ਜੀ।
ਆਉਣ ਵਾਲੇ ਮੇਲੇ 'ਚ ਚਵਾਵਾਂਗੇ ਜੀ ਇਹਨੂੰ।
ਚਵਾਉਣੀ ਚਵਾਈ ਚ ਪਾਵਾਂਗੇ।
ਚਵਾਈ ਕਰਾਊਗਾ ਬਾਈ। ਹਾਂਜੀ ਹਾਂਜੀ
ਠੀਕ ਹੈ ਬਾਈ, ਠੀਕ ਹੈ।
ਹਾਂਜੀ ਹਾਂਜੀ।
ਲੈ ਆ ਜਾਓ ਬਾਈ ਅੱਗੇ, ਇਹ ਵੀ ਦਿਖਾ ਦੇ।
ਚਲੋ ਜੀ ਚਲੋ, ਆ ਜਾਓ ਆ ਜਾਓ ਆ ਜਾਓ।
ਇਹ ਵੀ ਕੱਟੀਆਂ ਆਪਣੇ ਸਾਨਾਂ ਗਈਆਂ।
ਹਾਂਜੀ, ਇਹ ਆਪਣੇ ਸਾਨਾਂ ਦੀਆਂ ਹੀ ਕੱਟੀਆਂ।
ਅੱਛਾ ਜੀ।
ਆ ਜਾ ਫਰੰਗੀ। ਇਹ ਵੀ ਇਹ ਤੀਜੇ ਨੰਬਰ ਤੇ ਆਈ। ਇਹ ਫਰੰਗੀ ਮੁੰਡਾ ਕਾਲਜੀ ਵਾਲੇ ਤੋਂ ਆਪਣਾ ਮਿੱਤਰ ਆ ਆਪਣਾ, ਜਾਣੀ ਕਿ ਮੇਰੇ ਨਾਲ ਹੀ ਰਹਿੰਦਾ ਚੱਤੋ ਪੈਰ, ਤੇ ਬਹੁਤ ਵਧੀਆ ਇਹਦੀ ਸੁਭਾਈ ਆ, ਬਹੁਤ ਸੋਹਣੇ ਜਾਨਵਰ ਲਿਆਉਂਦਾ ਵੇਚਦਾ, ਵੀ ਮੈਂ ਇਹਦੀ ਸ਼ਾਦੀ ਦੇ ਸਕਦਾ ਵੀ ਇਹ ਚੰਗੇ ਹੀ ਦਿੰਦਾ ਜੀ ਲੋਕਾਂ ਨੂੰ।
ਹਾਂਜੀ। ਹਾਂ ਹਾਂ ਹਾਂ। ਠੀਕ ਹੈ। ਚੰਗੇ, ਹਾਂ।
ਹਾਂਜੀ, ਤੇ ਆਹ ਝੋਟੀ ਇਹਨੇ ਪਾਲੀ ਆ, ਨਾਲੇ ਤਾਂ ਅੱਜ ਮੇਲੇ 'ਚ ਇਹਦਾ ਨਾਮ ਬਣਾਤਾ ਤੇ ਨਾਲੇ ਇਹਦੀ ਸੇਵਾ ਦਾ ਮੁੱਲ ਮੁੜਿਆ, ਅੱਜ ਕੀਮਤ ਦੀ ਬਣ ਗਈ ਜੀ।
ਸਹੀ ਹੈ। ਹਾਂ, ਮੁੱਲ ਮੁੜਿਆ। ਬਿਲਕੁਲ ਬਿਲਕੁਲ।
ਦੱਸ ਵੀ ਫਿਰ ਅੱਗੇ।
ਤੇ ਇਸ ਤੋਂ ਅੱਗੇ ਇੱਕ ਕੱਟੀ ਆ ਹੋਰ ਖੜੀ ਆ ਨਾ,
ਹਾਂਜੀ ਹਾਂਜੀ ਬਾਈ ਦੱਸਿਆ ਕਰ
ਦੱਸ ਦਿਓ ਬਾਈ, ਦੱਸ ਦਿਓ ਅੱਜ।
ਇਹ ਬਾਬਰ 2 ਦੀ ਆ ਜੀ।
ਅੱਛਾ ਜੀ,
ਇਹ ਮੁੰਡਾ ਨਾਂ ਤਾਂ ਉਹਦਾ ਗੁਰਵਿੰਦਰ ਆ, ਪਰ ਵਿੱਕੀ ਦੇ ਨਾਂ ਤੇ ਜਾਣਿਆ ਜਾਂਦਾ ਜੀ ਮੁੰਡਾ ਧੰਨੇ ਸ਼ਹੀਦਾ ਹੈ ਸਾਡਾ,
ਠੀਕ ਹੈ। ਆ ਵੀ ਆ ਗਿਆ ਵਿੱਕੀ, ਇੱਥੇ ਹੀ ਆ ਵਿੱਕੀ। ਵਿੱਕੀ ਆਵਾਜ਼ਾਂ ਮਾਰਦਾ ਫਿਰਦਾ ਸੀ, ਆ ਗਿਆ ਓਏ।
ਹੈ ਹੀ ਚਾਚੇ ਤਾਇਆਂ ਦੇ ਮੁੰਡੇ, ਪਰ ਇਹ ਮੇਰਾ ਚੇਲਾ ਜੀ, ਜਿਹਨੂੰ ਕਹਿੰਦੇ ਚੇਲਾ ਜਦੋਂ ਬਣਾਈ ਦਾ ਫਿਰ ਉਹਦੇ ਗੁਣ ਵੇਖੀ ਦੇ ਕਿੰਨੇ ਆ, ਇਹਦੇ ਸਾਰਾ ਪਰਖਿਆ ਇਹਨੂੰ ਮੈਂ।
ਹਾਂ ਠੀਕ ਹੈ। ਕਿੰਨੇ ਆ? ਹਾਂ, ਅੱਛਾ,
12 ਵਜੇ ਵੀ ਰਾਤ ਨੂੰ ਕਹਤਾ ਨਾ ਵਿੱਕੀ ਫਲਾਣੇ ਦਾ ਜਾਣਾ, ਵਿੱਕੀ ਆਣ ਕੇ ਬਾਅਦ ਚ ਖੜਾ ਹੋਊਗਾ, ਬਾਈ ਮੈਂ ਆ ਗਿਆ ਤਿਆਰ ਹੋ ਕੇ।
ਹਾਂ ਠੀਕ ਹੈ।
ਤੇ ਵਿੱਕੀ ਕੋਲੇ ਨਾਰਮਲ ਜਾਨਵਰ ਹੁੰਦੇ ਸੀ। ਮੈਂ ਕਿਹਾ ਵਿੱਕੀ ਜੇ ਯਾਰੀ ਪਾ ਲਈ ਆ ਨਾ, ਹੁਣ ਚੇਲਾ ਵੀ ਬਣ ਗਿਆ, ਹੁਣ ਮਈਆਂ ਵੀ ਤੇਰੀਆਂ ਟੌਪ ਦੀਆਂ ਹੀ ਹੋਣਗੀਆਂ।
ਹਾਂ ਹਾਂ,
ਅੱਜ ਤੁਸੀਂ ਘਰੇ ਜਾ ਕੇ ਦੇਖੋਗੇ ਵਿੱਕੀ ਦੇ ਇੱਕ ਤੋਂ ਇੱਕ ਜਾਨਵਰ ਟੌਪ ਆ ਜੀ।
ਠੀਕ ਹੈ ਜੀ,
ਹਾਂ, ਮੈਂ ਛੇਤੀ ਕਿਤੇ ਚੇਲਾ ਬਣਾਉਂਦਾ ਨਹੀਂ ਹੁੰਦਾ ਜੀ, ਪਰ ਜਿਹਨੂੰ ਬਣਾ ਲਿਆ ਉਹਨੂੰ ਸਿਰੇ ਲਾ ਦੇਈਦਾ।
ਠੀਕ ਹੈ।
ਇਹ ਵੀ ਮੇਰਾ ਚੇਲਾ ਹੀ ਹੈ ਜੀ।
ਅੱਛਾ ਅੱਛਾ ਅੱਛਾ, ਹਾਂ
ਇਹ ਮੁੰਡਾ ਫਰੰਗੀ ਆ ਨਾ, ਇਹ ਵੀ ਮੇਰੇ ਨਾਲ ਬਹੁਤ ਸਾਥ ਦਿੰਦਾ ਰਿਹਾ, ਮੇਰੇ ਜਾਨਵਰਾਂ ਨੂੰ ਲਿਆਉਂਦਾ ਵੀ ਰਿਹਾ, ਨਵਾਉਂਦਾ ਵੀ ਰਿਹਾ।
ਹਾਂ
ਮੈਂ ਵੀ ਬਾਈ ਪੱਪੂ ਸੰਧੂ ਦੇ ਝੋਟੇ ਨੂੰ ਨਵਾ ਨਵਾ ਗਰਾਊਂਡ 'ਚ ਲਿਆਂਦਾ ਹੁੰਦਾ ਸੀ।
ਹਾਂ,
ਤੇ ਬਾਈ ਗਹਿਰੀ ਵਾਲਾ ਝੋਟਾ ਬਾਈ ਹਮੀਰ ਦਾ, ਉਹ ਵੀ ਮੇਰਾ ਨਵਾ ਕੇ ਗਰਾਊਂਡ 'ਚ ਲਿਜਾ ਕੇ ਛੋਟਾ ਜਿਹਾ ਹੁੰਦਾ ਸੀ, ਜਿਤਾਇਆ ਜੀ ਉਹ।
ਠੀਕ ਹੈ ਜੀ।
ਤੇ ਡਾਕਟਰ ਸ਼ਮਸ਼ੇਰ ਸਿੰਘ ਪੱਲੇ ਮੇਘੇ ਵਾਲਾ ਤੁਹਾਨੂੰ ਦੱਸ ਸਕਦਾ ਮੇਰੀ ਸਟੋਰੀ ਸਾਰੀ ਵੀ ਦਰਸ਼ਨ ਨੇ ਕਿੰਨੀ ਮਿਹਨਤ ਕਰਕੇ ਤੇ ਕਿਵੇਂ ਝੋਟਿਆਂ ਨੇ ਨਾਂ ਬਣਾਇਆ ਉਹਦਾ।
ਹੂੰ, ਹਾਂ,
ਮੈਂ ਅੱਜ ਤੱਕ ਜਿਹਦੇ ਨਾਲ ਤੁਰ ਪਿਆ, ਮੈਂ ਕਿਤੇ ਉਹਦਾ ਮਾੜਾ ਨਹੀਂ ਤੱਕਿਆ।
ਨਹੀਂ ਚਾਹੀਦਾ ਵੀ ਆ ਜੀ ਐਂ।
ਮੈਂ ਉਹਨੂੰ ਕਹਿਣਾ ਵੀ ਤੂੰ ਹੁਣ ਪਾਸੇ ਹੋ ਜਾ, ਮੈਂ ਆਪੇ ਕਰੂੰਗਾ ਸਾਰਾ ਕੁਛ।
ਹਾਂਜੀ ਹਾਂਜੀ ਹਾਂਜੀ।
ਬਾਈ ਹੋਣੀ ਸਾਰੇ ਆਪ ਜਿੱਥੇ ਮਰਜ਼ੀ ਤੁਰੇ ਫਿਰਨ, ਮੈਂ ਨਵਾ ਕੇ ਝੋਟਾ ਰੈਡੀ ਕਰਕੇ ਗਰਾਊਂਡ 'ਚ ਲੈ ਆਉਂਦਾ ਸੀਗਾ।
ਤੁਹਾਡਾ ਟੀਮ ਬਣ ਗਈ ਨਾ ਇੱਕ ਬਹੁਤ ਵੱਡੀ, ਸਾਰੇ ਪਾਸੇ ਵੇਖਦੇ ਆ ਵੀ ਦਰਸ਼ਨ ਬਾਈ ਦਾ ਬੰਦਾ ਫਿਰਦਾ ਵਾ ਇੱਧਰ ਵੀ।
ਹਾਂ ਤੇ ਪਰ ਹਾਂ ਬਸ ਬਸ ਸਾਡਾ ਟੀਮ ਵਰਕ ਨਾਲ ਕੰਮ ਚੱਲਦਾ ਜੀ।
ਹਾਂ, ਲਿਆਉਣਾ, ਸਹੀ ਗੱਲ ਆ, ਸਹੀ ਗੱਲ ਆ।
ਦਰਸ਼ਨ ਬਾਈ ਦਾ ਹੁਣ ਹਰਿਆਣੇ ਨੂੰ ਬਣ ਗਿਆ।
ਹਾਂਜੀ ਹਾਂਜੀ ਹਾਂਜੀ।
ਸਹੀ ਆ।
ਝੋਟੀਆਂ ਕੱਟੀਆਂ ਬਹੁਤ ਸ਼ਾਨਦਾਰ ਆ ਜੀ ਆਪਣੇ ਬੁੱਲ ਦੀਆਂ, ਬਾਬਰ 2 ਦੀਆਂ, ਬਾਬਰ 1 ਦੀਆਂ, ਸਾਰੇ ਝੋਟੇ ਬਹੁਤ ਚੰਗੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਜਾਨਵਰ ਆਉਣਾ ਹੀ ਜਿੱਥੋਂ ਵੀ ਚੱਲੇ ਆ, ਕੁਛ ਪੱਪੂ ਸੰਧੂ ਵਾਲੀ ਲੈਣ, ਸੁੰਨਮਾ ਵਾਲੀ ਬਸਤੀ ਲੈਣ, ਉਹ ਵੀ ਟੌਪ ਆ ਜੀ।
ਹਾਂ ਹਾਂ,
ਜਿੱਥੇ ਵੀ ਜਾਨਵਰ ਚੰਗੇ ਆ ਜੀ ਸਾਰਿਆਂ ਕੋਲ। ਆਪਾਂ ਕਿਸੇ ਦੇ ਜਾਨਵਰ ਨੂੰ ਅਜੇ ਤੱਕ ਨਾ ਮੈਂ ਮਾੜਾ ਆਖਿਆ, ਨਾ ਮੈਂ ਕਹਿਣਾ ਜੀ।
ਹੂੰ,
ਮਿਹਨਤ ਦਾ ਮੁੱਲ ਤੁਹਾਨੂੰ ਮਿਲਣਾ, ਜੇ ਜਿੰਨੀ ਸੇਵਾ ਕਰੋਗੇ ਓਨਾ ਤੁਹਾਡਾ ਮੁੱਲ ਮੁੜਦਾ।
ਬਿਲਕੁਲ ਜੀ, ਹਰ ਇੱਕ ਦੇ ਮੁੜਨਾ, ਬਿਲਕੁਲ ਬਿਲਕੁਲ।
ਇਹ ਨਹੀਂ ਕਹੂੰਗਾ ਵੀ ਮੈਂ ਆ ਮੇਰਾ ਚੰਗਾ ਉਹਦਾ ਮਾੜਾ, ਨਹੀਂ, ਇਹ ਗੱਲ ਮੇਰੇ ਵਾਸਤੇ ਨਹੀਂ ਜੀ।
ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਜਿਹੜਾ ਕੋਈ ਸੇਵਾ ਕਰੂਗਾ ਉਹਦੇ ਸਾਰਿਆਂ ਦੇ ਚੰਗੇ ਹੀ ਆ।
ਹਰੇਕ ਦੇ ਕਿੱਲੇ ਤੇ ਵੱਜਿਆ ਹੀਰਾ ਹੀ ਆ ਹਰੇਕ ਦਾ ਜੀ।
ਹੀਰਾ ਹੀ ਆ, ਹੀਰਾ ਜੀ। ਮੈਂ ਨਹੀਂ ਕਿਸੇ ਨੂੰ ਨਿੰਦਦਾ ਜੀ।
ਹਾਂ, ਸਹੀ ਸਹੀ ਗੱਲ ਹੈ ਜੀ, ਸਹੀ।
ਜੋ ਮੇਰੇ ਖਾਤਰ ਜੋ ਮਰਜ਼ੀ ਕੋਈ ਕਹੀ ਜਾਵੇ, ਮੈਂ ਉਹਨੂੰ ਵੀ ਸਲਾਹੂੰਗਾ।
ਹਾਂ
ਮੈਨੂੰ ਮੇਰੇ ਸਾਹਮਣੇ ਵੀ ਕੋਈ ਕਹਿ ਦੇਵੇ ਨਾ, ਮੈਂ ਉਹਨੂੰ ਵੀ ਸਲਾਹੂੰਗਾ, ਨਹੀਂ ਬਾਈ ਇਹਦਾ ਬਹੁਤ ਚੰਗਾ ਜਾਨਵਰ ਆ।
ਹਾਂ, ਬਹੁਤ ਚੰਗਾ, ਹਾਂ ਚੰਗਾ ਹੋਇਆ,
ਜੇ ਉਹਦਾ ਜਾਨਵਰ ਚੰਗਾ ਹੋਇਆ, ਕਹਿਣਾ ਹੀ ਚੰਗਾ ਚਾਹੀਦਾ ਆਪਾਂ ਨੂੰ।
ਬਿਲਕੁਲ ਬਿਲਕੁਲ।
ਕਿਉਂ ਅਗਲੇ ਦੀ ਮਿਹਨਤ ਬੋਲਣੀ ਆ, ਅਗਲੇ ਦੀ ਬਰੀਡ ਵਧੀਆ ਹੀ ਪਾਲਦਾ, ਭਲਾ ਦੀ ਉਹਦੇ ਕੋਲ ਕੋਈ ਵੀ ਚੀਜ਼ ਆ ਉਹ ਪੂਰਾ ਜ਼ੋਰ ਲਾਉਂਦਾ ਜੀ ਉਹਦੇ ਤੇ।
ਮਿਹਨਤ, ਹਾਂ
ਹਾਂਜੀ ਹਾਂ, ਆਹ ਕੱਟੀਆਂ ਵੀ ਬਹੁਤ ਚੰਗੀਆਂ।
ਬਿਲਕੁਲ ਬਾਈ, ਸਹੀ ਗੱਲ ਹੈ।
ਆਹ ਵੀ ਕੱਟੀ ਬਾਬਰ 2 ਦੀ ਆ ਜੀ, ਇਹ ਵੀ ਬਹੁਤ ਸ਼ਾਨਦਾਰ ਆ ਜੀ।
ਅੱਛਾ ਜੀ,
ਇਧਰ ਆ ਪੁੱਤ।
ਇਹ ਵੀ ਨੰਬਰ ਤੇ ਆਈ ਹੈ।
ਹਾਂਜੀ, ਇਹ ਵੀ ਇਹਨੇ ਵੀ ਮੇਲਾ ਜਿੱਤਿਆ ਜੀ, ਇਹਦਾ ਫੁੱਲ ਫੱਲਾ ਗੱਡੀ 'ਚ ਪਿਆ ਜੀ ਸਾਡੇ ਕੋਲ।
ਠੀਕ ਹੈ, ਠੀਕ ਹੈ।
ਹਾਂ, ਬਹੁਤ ਸੋਹਣੀਆਂ ਕੱਟੀਆਂ। ਸਾਰੇ ਜਾਨਵਰ ਆਪਣੇ ਉੱਥੋਂ ਤੋਂ ਲੈ ਕੇ ਬਾਬਰ 2 ਦਾ ਹੀ ਪਰਿਵਾਰ ਹੈ ਜੀ ਇਹ।
ਹਾਂਜੀ ਹਾਂਜੀ ਹਾਂਜੀ, ਠੀਕ,
ਤੇ ਬਹੁਤ ਸੋਹਣੇ ਜਾਨਵਰ ਆ ਜੀ। ਪਰਮਾਤਮਾ ਜਿੰਨੀ ਕੁ ਮਿਹਨਤ ਕਰਦੇ ਓਨਾ ਮੁੱਲ ਮੋੜਦਾ ਜੀ।
ਬਿਲਕੁਲ ਬਿਲਕੁਲ,
ਆਪਾਂ ਤਾਂ ਇਹਨਾਂ ਦੀ ਸੇਵਾ ਕਰਨ ਵਾਲੇ ਬੰਦੇ ਆ ਜੀ।
ਸਹੀ ਗੱਲ ਹੈ ਜੀ। ਠੀਕ ਹੈ ਬਾਈ, ਧੰਨਵਾਦ ਜੀ,
ਤੇ ਆਪਾਂ ਠੀਕ ਹੈ ਜੀ, ਧੰਨਵਾਦ ਜੀ, ਜੀ ਆਇਆਂ ਨੂੰ ਜੀ ਤੁਹਾਨੂੰ।
ਧੰਨਵਾਦ ਜੀ।